ਮੰਡੀ 'ਚ ਪਹੁੰਚ ਰਹੇ ਕਿਸਾਨਾਂ ਦੀ ਪੇਮੈਂਟ ਅਠਤਾਲੀ ਘੰਟੇ ਦੇ ਅੰਦਰ ਹੋ ਰਹੀ ਹੈ, ਇਹ ਦਾਅਵਾ ਹੈ ਮੁੱਖ ਸਕੱਤਰ Anurag Verma ਦਾ, ਜਿਹੜੇ Khanna Mandi ਵਿੱਚ ਪਹੁੰਚੇ ਸਨ। ਭਰੋਸਾ ਦਿੱਤਾ ਕਿ ਕਿਸਾਨਾਂ ਨੂੰ ਮੰਡੀਆਂ 'ਚ ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਹੀਂ ਆਵੇਗੀ। ਉਹਨਾਂ ਲਿਫਟਿੰਗ ਦੇ ਵੀ ਪੁਖਤਾ ਪ੍ਰਬੰਧਾਂ ਦਾ ਦਾਅਵਾ ਕੀਤਾ।
ਅੱਜ ਮੰਡੀਆਂ 'ਚ ਆਉਣ ਦਾ ਪਰਪਸ ਇਹ ਹੈ ਕਿ ਇਸ ਵੇਲੇ ਪ੍ਰੋਕਿਉਰਮੈਂਟ ਜਿਹੜੀ ਕਣਕ ਦੀ ਆ ਉਹ ਚੱਲ ਰਹੀ ਹੈ ਤੇ ਇੱਥੇ ਮੇਰਾ ਆਉਣ ਦਾ ਪਰਪਸ ਹੈ ਇਹ ਦੇਖਣਾ ਕਿ ਪ੍ਰੋਕਿਉਰਮੈਂਟ ਠੀਕ ਚੱਲ ਰਹੀ ਹੈ, ਕਿਸਾਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ। ਓਵਰਆਲ ਸਟੇਟ ਦੀ ਪੋਜੀਸ਼ਨ ਇਹ ਹੈ ਕਿ ਅਸੀਂ ਇੱਕ ਸੌ ਬੱਤੀ ਲੱਖ ਐਮ ਟੀ ਦੀ ਕਣਕ ਮੰਡੀਆਂ 'ਚ ਆਉਣ ਦੀ ਆਸ ਕਰ ਰਹੇ ਹਾਂ। ਕੱਲ੍ਹ ਸ਼ਾਮ ਤੱਕ ਉਸ 'ਚੋਂ ਅੱਧੀ ਕਣਕ ਮ- ਰਾਜ ਦੀਆਂ ਮੰਡੀਆਂ 'ਚ ਛਿਆਹਠ ਲੱਖ ਐਮ ਟੀ ਆ ਚੁੱਕੀ ਹੈ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਉਸ 'ਚੋਂ ਇਕਾਨਵੇਂ ਲੱਖ ਐਮ ਟੀ, ਇਕਾਨਵੇਂ ਪ੍ਰਤੀਸ਼ਤ, ਰਫਲੀ ਇਕਾਹਠ ਲੱਖ ਐਮ ਟੀ ਦੀ ਖਰੀਦ ਵੀ ਅਸੀਂ ਕਰ ਚੁੱਕੇ ਹਾਂ। ਤੇ ਇਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਇਹ ਹੈ ਕਿ ਅਸੀਂ ਇਹ ਯਕੀਨੀ ਬਣਾ ਰਹੇ ਹਾਂ ਕਿ ਜਿਹੜਾ ਵੀ ਕਿਸਾਨ ਮੰਡੀ ਦੇ ਵਿੱਚ ਫਸਲ ਲੈ ਕੇ ਆਉਂਦਾ ਹੈ, ਉਹਦੀ ਅਠਤਾਲੀ ਘੰਟੇ ਦੇ ਅੰਦਰ ਅੰਦਰ ਪੇਮੈਂਟ ਹੋ ਜਾਏ। ਰਫਲੀ ਨੌ ਸੌ ਕਰੋੜ ਦੀ ਪੇਮੈਂਟ ਡਿਊ ਸੀਗੀ, ਉਹਦੇ ਮੁਕਾਬਲੇ ਉਹ ਤੋਂ ਹਜ਼ਾਰ ਕਰੋੜ ਰੁਪਇਆ ਵੱਧ ਦੀ ਪੇਮੈਂਟ ਅਸੀਂ ਕਰ ਚੁੱਕੇ ਹਾਂ। ਯਾਨੀ ਕਿ ਕਈ ਕਿਸਾਨਾਂ ਨੂੰ ਤਾਂ ਅਠਤਾਲੀ ਘੰਟੇ ਤੋਂ ਪਹਿਲਾਂ ਦੀ ਵੀ ਅ, ਅਸੀਂ ਅਦਾਇਗੀ ਕਰਤੀ ਹੈ। ਇੱਥੇ ਤੁਹਾਡੇ ਨਾਲ ਮੈਂ ਮੰਡੀ ਦੇ ਵਿੱਚ ਵੀ ਜ਼ਿਮੀਂਦਾਰਾਂ ਤੋਂ ਪੁੱਛਿਆ, ਜਿਨ੍ਹਾਂ ਦੀ ਅੱਜ ਸਵੇਰੇ ਸੱਤ ਅੱਠ ਵਜੇ ਫਸਲ ਲਿਆਂਦੀ ਹੈ, ਉਹਨਾਂ ਦੀ ਵੀ ਇਸ ਵੇਲੇ ਇੱਕ ਡੇਢ ਵਜੇ ਬੋਲੀ ਹੋ ਗਈ ਹੈ। ਤੇ ਆਪਾਂ ਹਾਕ ਮਾਰ ਕੇ ਪੁੱਛਿਆ, ਕੋਈ ਵੀ ਕਿਸਾਨ ਇਹੋ ਜਿਹਾ ਨਹੀਂ ਸੀ ਜਿਹੜਾ ਕੱਲ੍ਹ ਫਸਲ ਲਿਆਇਆ ਹੋਵੇ ਜਾਂ ਪਰਸੋਂ ਫਸਲ ਲਿਆਇਆ ਹੋਵੇ। ਯਾਨੀ ਕਿ ਕੱਲ੍ਹ ਦੇ ਜਿੰਨੇ ਵੀ ਕਿਸਾਨ ਸੀ, ਸਾਰਿਆਂ ਦੀ ਫਸਲ ਤੁਲ ਗਈ ਹੈ, ਖਰੀਦੀ ਗਈ ਹੈ, ਤੁਲ ਗਈ ਹੈ ਤੇ ਕਿਸਾਨ ਫਾਰਗ ਹੋ ਗਿਆ। ਹੁਣ ਉਹ ਘਰ ਜਾਏਗਾ, ਉੱਥੇ ਉਹਦੇ ਜਦ ਪੇਮੈਂਟ ਪਏਗੀ ਅਠਤਾਲੀ ਘੰਟੇ ਦੇ ਅੰਦਰ ਅੰਦਰ ਉਹਨੂੰ ਮੈਸੇਜ ਆ ਜਾਏਗਾ। ਤੋ ਅਸੀਂ ਇਹ ਯਕੀਨੀ ਬਣਾ ਰਹੇ ਹਾਂ, ਸਾਰੇ ਰਾਜ ਦੇ ਡੀਸੀਜ਼ ਔਨ there ਟੋਜ਼ ਨੇ, ਕਿ ਕਿਸੇ ਵੀ ਤਰ੍ਹਾਂ ਦੀ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਏ। ਲਿਫਟਿੰਗ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਲਿਫਟਿੰਗ ਦੀ ਪਿਛਲੇ ਸਾਲਾਂ ਦੀ ਪੀਕ ਸਾਢੇ ਚਾਰ ਲੱਖ ਐਮ ਟੀ ਸੀ। ਅਸੀਂ ਸਾਰੇ ਰਿਸੋਰਸਿਸ ਲਗਾ ਕੇ, ਹਾਲਾਂਕਿ ਲੇਬਰ ਬਿਹਾਰ ਵਗੈਰਾ ਤੋਂ ਇਸ ਵੇਲੇ ਘੱਟ ਹੈ, ਸਾਢੇ ਪੰਜ ਲੱਖ ਕੱਲ੍ਹ ਲਿਫਟਿੰਗ ਅਚੀਵ ਕਰ ਲਈ ਹੈ। ਸਾਡਾ ਟਾਰਗੇਟ ਹੈ ਅੱਜ ਕੱਲ੍ਹ 'ਚ ਉਹਨੂੰ ਸਾਢੇ ਛੇ ਲੱਖ ਲੈ ਜਾਵਾਂਗੇ। ਤੋ ਸਾਰੇ ਆਪਰੇਸ਼ਨਸ ਬਹੁਤ ਸਮੂਥਲੀ ਚੱਲ ਰਹੇ ਨੇ। ਹਰ ਡੇਲੀ ਜਾਂ ਹਰ ਦੂਸਰੇ ਦਿਨ ਮੈਂ ਡੀਸੀਜ਼ ਨਾਲ ਮੋਨੀਟਰ ਕਰ ਰਹੇ ਹਾਂ, ਡੀਸੀਜ਼ ਆਪਣਾ ਸਾਰੀਆਂ ਏਜੰਸੀਆਂ ਨਾਲ ਮੋਨੀਟਰ ਕਰ ਰਹੇ ਨੇ, ਮੰਡੀ ਮੰਡੀ ਦਾ ਦੌਰਾ ਕਰ ਰਹੇ ਨੇ ਸਾਰੇ ਅਫਸਰ। ਤੋ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਏਗੀ। ਰਫਲੀ ਚਾਰ ਲੱਖ ਕਿਸਾਨਾਂ ਦੇ ਖਾਤੇ ਦੇ ਵਿੱਚ ਅੱਜ ਤੱਕ ਪੇਮੈਂਟ ਵੀ ਜਾ ਚੁੱਕੀ ਹੈ।